ਪੂਰੇ ਸੂਬੇ ਭਰ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਪਰ ਉਸ ਤੋਂ ਪਹਿਲਾਂ ਕਈ ਪਿੰਡਾਂ ਵਿੱਚ ਸਰਬਸੰਮਤੀਆਂ ਹੋਈਆਂ ਨੇ। ਕਈ ਪਿੰਡਾਂ 'ਚ ਸਰਬਸੰਮਤੀ ਨਾਲ ਜਿਹੜੇ ਸਰਪੰਚ ਤੇ ਪੰਚਾਇਤ ਮੈਂਬਰ ਚੁਣੇ ਗਏ ਨੇਗੇ। ਅੱਜ Moga ਦੇ ਪਿੰਡ ਧੱਲੇਕੇ ਖੜੇ ਆ, ਜਿੱਥੇ ਬੜੀ ਦਿਲਚਸਪ ਗੱਲ ਹੈ ਕਿ ਇੱਕੋ ਘਰ ਚੋਂ ਪਤੀ ਪਤਨੀ ਜਿਹੜੇ ਨੇ, ਪਤਨੀ ਨੂੰ ਸਰਪੰਚ ਚੁਣਿਆ ਤੇ ਪਤੀ ਜਿਹੜੇ ਨੇ ਉਹਨਾਂ ਦੇ ਉਹਨਾਂ ਨੂੰ ਪੰਚਾਇਤ ਮੈਂਬਰ। ਸੋ ਪਿੰਡ ਵਾਸੀ ਜਿਹੜੇ ਆ ਇੱਕ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਿਸਾਲ ਕਾਇਮ ਕੀਤੀ ਹੈ ਕਿ ਇੱਕੋ ਪਰਿਵਾਰ ਦੇ ਜਿਹੜੇ ਜੀ ਨੇ ਉਹਨਾਂ ਨੂੰ ਪੰਚਾਇਤ ਜਿਹੜੀ ਹੈ ਨਾਲ ਮੈਂਬਰ ਜਿਹੜੇ ਆ ਉਹ ਚੁਣੇ ਗਏ ਆ। ਗੱਲਬਾਤ ਕਰਾਂਗੇ ਪਹਿਲਾਂ ਸਰਪੰਚ ਨੇ ਮਨਦੀਪ ਕੌਰ, ਜਿਨ੍ਹਾਂ ਨੂੰ ਚੁਣਿਆ ਗਿਆ ਪਿੰਡ ਵਾਸੀਆਂ ਵੱਲੋਂ। ਕਰੀਬ ਬਿਆਲੀ ਤਰਤਾਲੀ ਸੌ ਵੋਟਾਂ ਇਸ ਪਿੰਡ ਦੇ ਵਿੱਚ ਨੇਗੇ, ਤਾਂ ਉਹਨਾਂ ਪਿੰਡ ਵਾਸੀਆਂ ਨੇ ਇੱਕ ਸਹਿਮਤੀ ਜਤਾਈ ਹੈ ਮਨਦੀਪ ਕੌਰ ਹੋਣਾ ਤੇ ਕਿ ਉਹ ਪਿੰਡ ਦਾ ਵਿਕਾਸ ਕਰਨਗੇ। ਇਹ ਜਨਰਲ ਸੀਟ ਸੀਗੀ, ਵੂਮਨ ਇੱਥੇ ਜਿਹੜੀ ਹੈ ਖੜਨੀ ਸੀਗੀ, ਤਾਂ ਮਨਦੀਪ ਕੌਰ ਹੋਣੀ ਜਿਹੜੇ ਆ ਸਰਪੰਚ ਬਣੇ ਨੇ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਪਹਿਲਾਂ ਤਾਂ।
ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਮੁਬਾਰਕਾਂ ਜੀ।
ਕੀ ਕੀ ਮੁੱਦੇ ਨੇ ਮੈਮ?
ਮੇਨ ਮੁੱਦਾ ਵੀਰ ਜੀ ਨਸ਼ਿਆਂ ਦਾ ਵਾ, ਵੀ ਨਸ਼ੇ ਪਿੰਡ ਚੋਂ ਖਤਮ ਕਰਨੇ ਆ।
ਹੂੰ ਹੂੰ ਕਦੇ ਸੋਚਿਆ ਸੀਗਾ ਸਰਪੰਚੀ ਮਿਲੂਗੀ?
ਨਹੀਂ ਵੀਰ ਜੀ।
ਤੇ ਹੁਣ ਕੀ ਕੀ ਲੱਗਦਾ ਹੈ ਕਿ ਪਿੰਡ ਦੇ ਵਿਕਾਸ ਕਾਰਜ ਕੀ ਕੀ ਹੋਣੇ ਚਾਹੀਦੇ ਨੇ ਜੀ?
ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵੀਰ ਜੀ ਨਸ਼ਿਆਂ ਦਾ ਹੀ ਆ, ਵੀ ਬਾਕੀ ਹੋਰ ਜਿਹੜੇ ਕੰਮ ਵੀ ਰੁਕੇ ਖੜੇ ਨੇ ਉਹ ਸਭ ਕਰਾਵਾਂਗੇ।
ਹੂੰ ਹੂੰ ਅਸੀਂ ਖਬਰਾਂ ਵੀ ਬਹੁਤ ਕੀਤੀਆਂ ਤਾਂ ਲੈ ਕੇ ਕਹਿੰਦੇ ਨਸ਼ੇ ਦੀ ਓਵਰਡੋਜ਼ ਨਾਲ ਬਹੁਤ ਮੌਤਾਂ ਹੋਈਆਂ, ਉਹ ਉਸ ਤੇ ਕਿਵੇਂ ਠੱਲ ਪਾਈ ਜਾਊਗੀ?
ਹਾਂਜੀ, ਉਹ ਤਾਂ ਵੀਰ ਜੀ ਸਾਰੇ ਭੈਣ ਭਰਾਵਾਂ ਨਾਲ ਰਲ ਮਿਲ ਕੇ ਵੀ ਜੋ ਸਾਥ ਦੇਣਗੇ ਜ਼ਰੂਰ ਆਪਾਂ ਵੀ ਪਿੰਡ ਚੋਂ ਖਤਮ ਕਰਨਾ ਨਸ਼ਾ।
ਹੂੰ ਔਰਤ ਨੂੰ ਅੱਗੇ ਲਿਆਂਦਾ ਗਿਆ ਹੈ, ਔਰਤ ਨੂੰ ਜਿਹੜਾ ਸਰਪੰਚ ਬਣਾਇਆ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਵਧਾਈ ਦੇਣਾ ਚਾਹੁੰਦੀ ਹਾਂ ਕਿ ਸਾਨੂੰ ਇਹ ਬਹੁਤ ਖੁਸ਼ੀ ਦੀ ਸਾਡੇ ਵਾਸਤੇ ਗੱਲ ਆ ਕਿ ਸਾਡੇ ਜਿਹੜੇ ਭੈਣ ਜੀ ਆ ਮਨਦੀਪ ਕੌਰ ਜੀ, ਉਹ ਪਿੰਡ ਤੋਂ ਸਰਪੰਚ ਬਣੇ ਆ। ਕਿਉਂਕਿ ਆਮ ਹੀ ਆਪਾਂ ਦੇਖਦੇ ਆ ਕਿ ਔਰਤਾਂ ਨੂੰ ਪਿੱਛੇ ਲਿਜਾਇਆ ਜਾਂਦਾ, ਪਰ ਨਹੀਂ, ਅਸੀਂ ਜੇ ਮੂਹਰੇ ਆਏ ਆ ਤਾਂ ਅਸੀਂ ਆਪਣੇ ਪਿੰਡ ਦੀ ਨੁਹਾਰ ਬਦਲਾਂਗੇ। ਨੁਹਾਰ ਬਦਲਣ ਦੇ ਵਿੱਚ ਇਹ ਕਿ ਜੋ ਸਾਡਾ ਯੂਥ ਜਿਹੜੇ ਕੁਰਾਹੇ ਪਿਆ, ਅਸੀਂ ਉਹਨੂੰ ਨਸ਼ਿਆਂ ਤੋਂ ਪਾਸੇ ਲੈ ਕੇ ਜਾਵਾਂਗੇ ਤੇ ਜਿਹੜਾ ਸਾਡਾ ਪਿੰਡ ਆ ਉਹ ਇੱਕ ਨੰਬਰ ਤੇ ਅਸੀਂ ਲੈ ਕੇ ਆਵਾਂਗੇ।
ਹੂੰ ਪਾਰਟੀਬਾਜ਼ੀ ਨੂੰ ਲੈ ਕੇ ਬੜੀ ਈਰਖਾ ਹੁੰਦੀ ਹੈ ਪਿੰਡ 'ਚ ਕਿ ਉਸ ਪਾਰਟੀ ਦਾ ਇਹ ਉਸ ਪਾਰਟੀ ਦਾ, ਉਹਨੂੰ ਫਿਰ ਕਿਵੇਂ ਕਹੋਗੇ ਵੀ ਪਿੰਡ 'ਚ ਕਿਵੇਂ ਇਹ ਭਾਈਚਾਰਕ ਸਾਂਝ ਕਾਇਮ ਰਹੂਗੀ?
ਵੀਰ ਜੀ ਸਾਰਿਆਂ ਦਾ ਕੰਮ ਹੋਊਗਾ, ਕੋਈ ਆਏਂ ਨਹੀਂ ਹੋਊ ਵੀ ਉਹ ਦੂਸਰੀ ਪਾਰਟੀ ਦਾ ਜਾਂ ਵੀ ਸਾਡੀ ਪਾਰਟੀ ਦਾ, ਸਾਰਿਆਂ ਦੇ ਕੰਮ ਕੀਤੇ ਜਾਣਗੇ।
ਹੂੰ ਹੂੰ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਪਤੀ ਹੁੰਦੇ ਆ, ਜਿਵੇਂ ਹੁਣ ਤੁਹਾਡੇ ਪਤੀ ਆ ਜੀ, ਇਹਨਾਂ ਨੂੰ ਮੈਂਬਰ ਚੁਣਿਆ ਗਿਆ, ਪਰ ਅਕਸਰ ਦੇਖਿਆ ਜਾਂਦਾ ਕਿ ਸਰਪੰਚੀ ਵਾਲੇ ਕੰਮ ਵੀ ਉਹੀ ਕਰਦੇ ਨੇ ਕਿ ਲੇਡੀਜ਼ ਨੂੰ ਪਿੱਛੇ ਰੱਖਿਆ ਜਾਂਦਾ। ਤੁਸੀਂ ਕਿਵੇਂ ਫਰੰਟ ਤੇ ਆ ਕੇ ਸਰਕਾਰੀ ਦਰਬਾਰੇ ਜਾਂ ਉੱਥੇ ਪੰਚਾਇਤਾਂ ਦੇ ਬੀਡੀਪੀਓ ਦਫ਼ਤਰ ਜਾ ਕੇ ਆਪਦੇ ਕੰਮ ਕਰਾਓਗੇ?
ਸਰ ਇਹਨਾਂ ਦੇ ਸਹਿਯੋਗ ਦਾ ਜ਼ਰੂਰ ਜਾਵਾਂਗੇ। ਇਹਨਾਂ ਨੇ ਕਦੇ ਵੀ ਐਂ ਵਿੱਚ ਨਹੀਂ, ਸਾਡੇ ਵੀ ਘਰ ਦੇ ਵਿੱਚ ਕਦੇ ਵੀ ਐਂ ਬੁੜੀਆਂ ਦਾ ਵੀ ਨਹੀਂ, ਕਈ ਘਰ ਕਹਿ ਦਿੰਦੇ ਆ ਵੀ ਇਹ ਬੁੜੀ ਆ, ਲੇਡੀਜ਼ ਆ, ਵੀ ਇਹਨੂੰ ਪਿੱਛੇ ਕਰੋ, ਨਹੀਂ।
ਹੂੰ ਹੂੰ ਬਹੁਤ ਮੁਬਾਰਕਾਂ ਜੀ ਪਹਿਲਾਂ ਤਾਂ ਪਰਿਵਾਰ ਨੂੰ, ਤੁਹਾਡੇ ਨੂੰ, ਮੈਂਬਰ ਚੁਣੇ, ਤੁਸੀਂ ਮੈਂਬਰ ਚੁਣੇ ਗਏ ਹੋ, ਸਰਪੰਚ ਚੁਣੇ ਗਏ ਨੇ ਤੁਹਾਡੇ ਪਤਨੀ, ਕੀ ਕੀ ਮੁੱਦੇ ਰਹਿਣਗੇ ਪਿੰਡ ਦੇ?
ਮੁੱਦੇ ਮੇਨ ਤਾਂ ਪਿੰਡ ਦਾ ਵਿਕਾਸ ਆ ਜੀ। ਇੱਕ ਅਸੀਂ ਪ੍ਰਦੂਸ਼ਣ ਦੂਰ ਕਰਨ ਵਾਸਤੇ ਦਰਖਤ ਲਾਵਾਂਗੇ।
ਹੂੰ
ਇੱਕ ਜਿਹੜਾ ਵਾਟਰ ਦਾ ਪਾਣੀ ਆ, ਨਾਲੀਆਂ ਡੁੱਲਦਾ, ਬੇਕਾਰ ਜਾਂਦਾ, ਇੱਕ ਕੀਮਤੀ ਚੀਜ਼ ਆ, ਇਹਨੂੰ ਬਚਾਵਾਂਗੇ ਜੀ ਅਸੀਂ।
ਹੂੰ
ਇਹਨੂੰ ਬਚਾ ਕੇ ਰੱਖਾਂਗੇ। ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰਾਂਗੇ।
ਸਭ ਤੋਂ ਵੱਡਾ ਮੁੱਦਾ ਮਨਦੀਪ ਕੌਰ ਨੇ ਦੱਸਿਆ ਕਿ ਬਹੁਤ ਜ਼ਿਆਦਾ ਨਸ਼ੇ ਜਿਹੜੇ ਆ ਹੁੰਦੇ ਪਿੰਡ 'ਚ।
ਹਾਂ, ਮੈਂ ਤਾਂ ਮੁੱਦਾ ਸਾਡਾ ਮੇਨ ਆ ਨਸ਼ੇ ਦਾ, ਇਸੇ ਤੇ ਇਲੈਕਸ਼ਨ ਲੜੇ ਸੀਗੇ, ਲੜਨ ਵਾਸਤੇ ਖੜੇ ਸੀ, ਪਿੰਡ ਵਾਲਿਆਂ ਨੇ ਸਹਿਮਤੀ ਦਿੱਤੀ।
ਹੂੰ
ਇਹ ਤਾਂ ਸਾਡਾ ਮੇਨ ਮੁੱਦਾ, ਨਸ਼ੇ ਨੂੰ ਖਤਮ ਕਰਨਾ।
ਹੂੰ
ਸਾਡੀ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਗਰਕ ਹੋ ਰਹੀ ਹੈ।
ਕਿਵੇਂ ਰੋਕਿਆ ਜਾਊਗਾ, ਕੀ ਉਪਰਾਲੇ ਕੀਤੇ ਜਾਣਗੇ?
ਅਸੀਂ ਕਮੇਟੀ ਬਣਾਵਾਂਗੇ, ਸਾਰੇ ਪਿੰਡ ਦੇ ਸਹਿਯੋਗ ਨਾਲ ਰੋਕਾਂਗੇ। ਅਸੀਂ ਲੜਾਈ ਝਗੜਾ ਨਹੀਂ ਕਰਾਂਗੇ, ਪਿਆਰ ਨਾਲ ਸਮਝਾਵਾਂਗੇ।
ਹੂੰ
ਜੇ ਕੋਈ ਛੱਡਣਾ ਚਾਹੁੰਦਾ, ਮੁੱਖ ਧਾਰਾ ਚਾਹੁੰਦਾ, ਉਹਨੂੰ ਦਵਾਈ ਵੀ ਦਵਾਵਾਂਗੇ।
ਹੂੰ ਉਹ ਪੰਚਾਇਤ ਆਪਣੇ ਤੌਰ ਤੇ ਦਵਾਊਗੀ ਦਵਾਈ ਫਿਰ।
ਤੇ ਬਿਲਕੁਲ ਅਸੀਂ ਸਹਿਯੋਗ ਹਰ ਪਿੰਡ ਨਾਲ ਸਹਿਯੋਗ ਲੈ ਕੇ ਇਹ ਉਪਰਾਲਾ ਸਿਰੇ ਲੱਗਣਾ। ਇਹ ਇਕੱਲੇ ਦੇ ਵੱਸ ਦਾ ਰੋਗ ਨਹੀਂ ਗਾ।
ਹੂੰ ਹੂੰ
ਸਾਡੇ ਪੰਜਾਬ ਨੂੰ ਘੁਣ ਮਾਰ ਖਾ ਰਿਹਾ ਨਸ਼ਾ, ਇਹਨੂੰ ਦੂਰ ਕਰਨ ਵਾਸਤੇ ਹਰ ਉਪਰਾਲੇ ਕਰਾਂਗੇ।
ਹੂੰ ਇਸ ਵਾਰ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਕਈ ਪਿੰਡਾਂ ਦੇ ਜਿਹੜੇ ਸਰਪੰਚ ਨੇ ਉਹ ਨੌਜਵਾਨ ਚੁਣੇ ਗਏ ਨੇਗੇ, ਕਈ ਪਿੰਡਾਂ ਦੇ ਮੈਂਬਰ ਸਾਹਿਬਾਨ ਨੇ ਉਹ ਵੀ ਜਿਹੜੇ ਆ ਨੌਜਵਾਨਾਂ ਨੂੰ ਤਰਜੀਹ ਦਿੱਤੀ ਗਈ ਹੈ ਪਿੰਡ ਵਾਸੀਆਂ ਨੇ, ਤਾਂ ਕਿ ਇੱਕ ਵਧੀਆ ਜਿਹੜਾ ਉਹਨਾਂ ਦਾ ਪਿੰਡ ਦਾ ਵਿਕਾਸ ਹੋ ਸਕੇ। ਜੇ ਇੱਕ ਮੈਂਬਰ ਸਾਹਿਬਾਨ ਨੇ ਸਾਡੇ ਨਾਲ ਬਹੁਤ ਛੋਟੀ ਉਮਰ ਦੇ ਮੈਂਬਰ ਬਣੇ ਨੇਗੇ, ਪੁੱਛ ਲੈਂਦੇ ਆ ਕਿੰਨੀ ਉਮਰ ਹੈ ਇਹਨਾਂ ਦੀ, ਕੀ ਨਾਮ ਹੈ ਤੇ ਕੀ ਤੁਹਾਡੀ ਜਿਹੜੀ ਹੈ ਯੋਗਤਾ ਹੈ, ਕੀ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਅਤੇ ਮੇਰੀ ਉਮਰ ਚੌਵੀ ਸਾਲ ਹੈ।
ਹੂੰ ਵੱਡੀ ਜ਼ਿੰਮੇਵਾਰੀ ਪਿੰਡ ਨੇ ਸੌਂਪੀ ਹੈ, ਕਿਸ ਤਰ੍ਹਾਂ ਨਿਭਾਓਗੇ?
ਅਤੇ ਸਰ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਨਸ਼ਿਆਂ ਦਾ ਮੇਨ ਮੁੱਦਾ ਹੈ। ਮੇਰੇ ਆਪਣੇ ਨਾਲ ਆਪਣੀ ਉਮਰ ਦੇ ਹਾਣ ਪ੍ਰਵਾਨ ਦੇ ਨੌਜਵਾਨਾਂ ਨੂੰ ਮੈਂ ਨਸ਼ਿਆਂ ਦੇ ਵਿੱਚ ਗਰਕ ਹੁੰਦਾ ਦੇਖਿਆ ਵਾ।
ਹੂੰ
ਇਹਦੇ ਮਤੇ ਇਸ ਨੂੰ ਦੇਖਦੇ ਹੋਏ ਮੇਰਾ ਵੀ ਇਹੀ ਉਪਰਾਲਾ ਰਹੂਗਾ ਕਿ ਮੈਂ ਇਹਨਾਂ ਦੇ ਨਾਲ ਸਹਿਯੋਗ ਦੇ ਕੇ ਨਸ਼ਿਆਂ ਨੂੰ ਖਤਮ ਕਰਾਂ।
ਨਸ਼ਾ ਕਿਸ ਤਰ੍ਹਾਂ ਖਤਮ ਹੋ ਸਕਦਾ? ਨਸ਼ੇ ਦਾ ਮੁੱਦਾ ਹਰ ਸਰਕਾਰ ਲੈ ਕੇ ਆਉਂਦੀ ਹੈ, ਹਰ ਪਿੰਡ ਵਾਸੀ, ਹਰ ਐਮਐਲਏ, ਕੋਈ ਵਿਧਾਨ ਸਭਾ, ਕੋਈ ਐਮਪੀ, ਸਭ ਲੈ ਕੇ ਆਉਂਦੇ ਆ, ਪਰ ਨਸ਼ਾ ਨਹੀਂ ਖਤਮ ਹੋ ਰਿਹਾ ਪੰਜਾਬ।
ਸਰ ਹਾਂਜੀ ਸਰ, ਦੇਖੋ ਜਿਵੇਂ ਹੁਣ ਸਰਪੰਚ ਸਾਹਿਬ ਨੇ ਦੱਸਿਆ ਕਮੇਟੀ ਬਣੂਗੀ, ਕਮੇਟੀ ਬਣਾਵਾਂਗੇ, ਸਹਿਯੋਗ ਦੇਵਾਂਗੇ ਨਾਲ। ਜਿੱਦਾਂ ਕਮੇਟੀ ਬਣਦੀ ਆਪਣੀ, ਉਹ ਚੱਲਦੇ ਹੋਏ ਉਹ ਦ ਪਤਾ ਕਰਾਂਗੇ ਵੀ ਨਸ਼ਾ ਕਿੱਥੋਂ ਆ ਰਿਹਾ, ਕਿੱਦਾਂ ਆ ਰਿਹਾ, ਜਿਹੜੇ ਜਿਹੜੇ ਘਰਾਂ ਦੇ ਵਿੱਚ ਜਾਂ ਨਸ਼ਾ ਵਰਤ ਰਿਹਾ ਜਾਂ ਜੋ ਕਰ ਰਹੇ ਆ, ਉਹਨਾਂ ਨੂੰ ਇਸ ਗੱਲੋਂ ਹਟਾਉਣ ਦੇ ਲਈ ਅਪੀਲ ਕੀਤੀ ਜਾਊਗੀ, ਜਾਗਰੂਕ ਕਰਾਂਗੇ।
ਹੂੰ ਹੂੰ ਜਾਗਰੂਕ ਜਾਗਰੂਕ ਕਰੋਗੇ ਜਾ ਕੇ। ਕੀ ਨਾਮ ਹੈ ਸਰ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਜਰ ਸਿੰਘ।
ਬੜੀ ਸਰਬਸੰਮਤੀ ਨਾਲ ਜਿਹੜਾ ਹੈ ਪੰਚਾਇਤ ਚੁਣੀ ਗਈ ਹੈ, ਕਿਸ ਤਰ੍ਹਾਂ ਦੇ ਮੁੱਦੇ, ਜਿਵੇਂ ਨਸ਼ਿਆਂ ਦਾ ਮੁੱਦਾ, ਹੋਰ ਕੀ ਕੀ ਮੁੱਦੇ ਨੇ?
ਮੇਨ ਸੀਵਰੇਜ ਦਾ ਮੁੱਦਾ ਜੀ, ਨਸ਼ਿਆਂ ਦਾ ਮੁੱਦਾ, ਬਾਕੀ ਕਈ ਹਜੇ ਗਲੀਆਂ ਨਾਲੀਆਂ ਬਣਨ ਵਾਲੀਆਂ ਪਈਆਂ, ਕਾਫੀ ਪਿੰਡ ਦਾ ਵਿਕਾਸ ਰੁਕਿਆ ਹੋਇਆ, ਉਹ ਕਰਾਂਗੇ ਜੀ।
ਹੂੰ ਹੂੰ ਇੱਕ ਵਾਰੀ ਪਿੰਡ ਵਾਸੀ ਦੇਖ ਸਕਦੇ ਹੋ, ਪਿੰਡ ਵਾਸੀ ਨੇ ਨਾਲ ਜਿਹੜੇ ਆਏ ਨੇ ਇੱਥੇ, ਜਿਹੜੀ ਵਧਾਈ ਦੇਣ ਪਹੁੰਚੇ ਨੇਗੇ ਸਰਪੰਚ ਸਾਹਿਬ ਦੇ ਘਰੇ, ਮੈਂਬਰ ਪੰਚਾਇਤ ਜਿਹੜੇ ਨੇ ਮਹਿੰਦਰ ਜੀ ਦੇ ਘਰੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਕਿ ਕਿਸ ਤਰ੍ਹਾਂ ਇਹ ਜ਼ਿੰਮੇਵਾਰੀਆਂ ਜਿਹੜੀਆਂ ਨਿਭਾਉਣ ਦੀ ਗੱਲ ਕਰ ਰਹੇ ਨੇਗੇ ਸਰਪੰਚ ਸਾਹਿਬ ਹੋਰੀ ਜਾਂ ਮੈਂਬਰ ਸਾਹਿਬਾਨ, ਉਹਨਾਂ ਨੂੰ ਕਿਸ ਤਰ੍ਹਾਂ ਸਹਿਯੋਗ ਜਿਹੜੇ ਆ ਪਿੰਡ ਵਾਸੀ ਦੇਣਗੇ। ਮਹਿੰਦਰ ਜੀ ਦੇ ਭਾਈ ਸਾਹਿਬ ਹੋਰੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਬਤੌਰ ਇਹ ਇੰਸਪੈਕਟਰ ਜਿਹੜੇ ਆ ਪੰਜਾਬ ਪੁਲਿਸ 'ਚ ਇਹਨਾਂ ਨੇ ਕੰਮ ਕੀਤਾ, ਆਪਣੀਆਂ ਸੇਵਾਵਾਂ ਨਿਭਾਈਆਂ। ਨਾਲ ਦੀ ਨਾਲ ਦੌਲੇਵਾਲ ਜਿਹੜਾ ਹੈ ਨਸ਼ੇ ਦਾ ਗੜ੍ਹ ਮੰਨੇ ਜਾਣ ਵਾਲਾ ਪਿੰਡ ਹੈ, ਉੱਥੇ ਵੀ ਕਈ ਸਾਲ ਜਿਹੜਾ ਹੈ ਚੌਂਕੀ ਇੰਚਾਰਜ ਵਜੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ। ਕਿਸ ਤਰ੍ਹਾਂ ਨਸ਼ੇ ਨੂੰ ਖਤਮ ਕਰਨਗੇ ਪਿੰਡ ਵਿੱਚੋਂ, ਕਿਸ ਤਰ੍ਹਾਂ ਸਹਿਯੋਗ ਆਪਣੇ ਭਰਾ ਦਾ ਦੇਣਗੇ ਆਪਣੇ ਭਰਾ ਨੂੰ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਸ਼ੇਅਰ ਕਰਨਗੇ। ਸਰ, ਕੀ ਕਹਿਣਾ ਚਾਹੋਗੇ ਸਰ, ਨਸ਼ੇ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਪੰਜਾਬ 'ਚ ਹੈ, ਤੁਸੀਂ ਵੀ ਬਤੌਰ ਜਿਹੜਾ ਚੌਂਕੀ ਇੰਚਾਰਜ ਦੌਲੇਵਾਲ, ਜਿੱਥੇ ਸਭ ਤੋਂ ਜ਼ਿਆਦਾ ਨਸ਼ਾ ਜਿਹੜਾ ਵਿਕਦਾ ਹੈ, ਦੌਲੇਵਾਲ ਹੋ ਗਿਆ, ਹੋਰ ਕਈ ਪਿੰਡ ਨੇ, ਸਭ ਤੋਂ ਜ਼ਿਆਦਾ ਦੌਲੇਵਾਲ ਵਿਕਦਾ, ਉੱਥੇ ਵੀ ਇੰਚਾਰਜ ਤੁਸੀਂ ਰਹੇ ਹੋ, ਕਿਸ ਤਰ੍ਹਾਂ ਭਰਾ ਨੂੰ ਸਹਿਯੋਗ ਕਰੋਗੇ ਨਸ਼ਾ ਖਤਮ ਕਰਨ 'ਚ ਪਿੰਡ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜਾ ਸਾਨੂੰ ਆਣ ਕੇ ਸਾਡੇ ਵਿਚਾਰ ਲੈਣ ਲੱਗੇ ਆ। ਸੈਂਕੜ ਜਿਹੜੇ ਪਿੰਡ ਬਾਰੇ ਗੱਲ ਕਰਨ ਲੱਗਾ, ਨਸ਼ਿਆਂ ਦੇ ਸੰਬੰਧ 'ਚ, ਜਿਹੜੇ ਨਸ਼ਾ ਜਿਹੜਾ ਸਾਡੀ ਜਵਾਨੀ ਨੂੰ ਘੁਣ ਵਾਂਗੂ ਖਾ ਰਿਹਾ, ਇਹਦੇ ਵਿੱਚ ਅਸੀਂ ਦੂਰ ਕਰਨ ਵਾਸਤੇ ਪਿੰਡ ਦੇ ਲੋਕਾਂ ਦਾ ਸਹਿਯੋਗ ਲਵਾਂਗੇ ਔਰ ਉਹ ਜੋ ਸਾਨੂੰ ਗਾਈਡ ਕਰਨਗੇ ਵੀ ਇਸ ਤਰੀਕੇ ਨਾਲ, ਅਸੀਂ ਇਕੱਲੇ ਤਾਂ ਕੁਝ ਕਰ ਨਹੀਂ ਸਕਦੇ, ਜੋ ਸਾਨੂੰ ਗਾਈਡ ਕਰਨਗੇ ਵੀ ਇਸ ਤਰੀਕੇ ਨਾਲ ਆਹ ਚੀਜ਼ ਕਰਾਂਗੇ। ਪਿੰਡ 'ਚ ਕਮੇਟੀ ਬਣਾ ਕੇ ਜਿਹੜੇ ਬੰਦੇ 'ਚ ਗਲਤਾਨ ਹੋਏ ਨੇ ਨਸ਼ੇ ਦੇ ਵਿੱਚ, ਉਹਨਾਂ ਦੇ ਮਾਂ ਪਿਓ ਨਾਲ ਹੋਰ ਸਾਰਾ ਸਹਿਯੋਗ ਕਰਕੇ ਉਹਨਾਂ ਨੂੰ ਸਿੱਧੇ ਪਾਸੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸੈਂਕੜ ਜਿਹੜੇ ਕੋਈ ਵੇਚਦੇ ਹੈਗੇ ਨੇ, ਉਹਨਾਂ ਤੇ ਅਸੀਂ ਹਰ ਇੱਕ ਤਰੀਕੇ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ।
ਕੀ ਕਹਿਣਾ ਚਾਹੋਗੇ, ਪਿੰਡ ਵਾਸੀਆਂ ਨੇ ਚੁਣਿਆ ਸਰਪੰਚ ਸਾਹਿਬ ਨੂੰ ਤੇ ਸਾਰੇ ਮੈਂਬਰ ਸਾਹਿਬਾਨ ਨੂੰ?
ਮੈਂਬਰ ਤਿਆਰ ਹੈ ਜੀ। ਪਿੰਡ ਵਾਸਤੇ ਅਸੀਂ ਜਿਵੇਂ ਇੰਸਪੈਕਟਰ ਸਾਹਿਬ ਨੇ ਦੱਸਿਆ ਹੈਗਾ, ਇਸ ਤਰ੍ਹਾਂ ਅਸੀਂ ਜੋ ਵੀ ਹੈਗੇ ਆ ਨਸ਼ਿਆਂ ਦੇ ਮੁੱਦੇ ਆ, ਨਸ਼ਿਆਂ 'ਤੇ ਕੰਟਰੋਲ ਕਰਨ ਦਾ ਅਸੀਂ ਪੂਰਾ ਜ਼ੋਰ ਲਾਵਾਂਗੇ। ਬਾਕੀ ਜੋ ਪਿੰਡ ਦਾ ਵਿਕਾਸ ਆ, ਵਿਕਾਸ ਵਾਸਤੇ ਕੰਮ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਕਰਾਂਗੇ। ਪਾਰਟੀ ਤੋਂ ਨਾ ਕੋਈ ਅਸੀਂ ਪਾਰਟੀ ਬਾਜੀ ਵਿੱਚ ਨਹੀਂ ਰੱਖਾਂਗੇ ਤੇ ਅਸੀਂ ਵਧੀਆ ਪਰਮਾਤਮਾ ਦੀ ਅਰਦਾਸ ਕਰਦੇ ਹਾਂ ਲੈ ਸਾਨੂੰ ਵਧੀਆ ਸਹਿਯੋਗ ਮਿਲੇ ਪਿੰਡ ਚੋਂ ਤੇ ਵਧੀਆ ਕੰਮ ਕਾਰ ਕਰ ਸਕੀਏ।
ਨਸ਼ਿਆਂ ਦਾ ਮੁੱਦਾ ਅਸੀਂ ਸੁਣ ਲਿਆ, ਪਿੰਡ ਦਾ ਵਿਕਾਸ ਸੁਣ ਲਿਆ, ਹੁਣ ਇੱਕ ਸਭ ਤੋਂ ਅਹਿਮ ਮੁੱਦਾ, ਝੋਨੇ ਦੀ ਪਰਾਲੀ ਨੂੰ ਜਦੋਂ ਅੱਗ ਲੱਗਦੀ ਆ ਤਾਂ ਪ੍ਰਸ਼ਾਸਨ ਹਰਕਤ ਚ ਆਉਂਦਾ ਹੈ, ਕਈ ਜਿਹੜੇ ਆ ਮਾਮਲੇ ਦਰਜ ਕੀਤੇ ਜਾਂਦੇ ਨੇ। ਕਿ ਇੱਕ ਕਿਸਾਨ ਨਾਲ ਮਿਲਾਉਂਦੇ ਆ, ਇਸੇ ਪਿੰਡ ਦੇ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਰਾਲੀ ਨੂੰ ਇਹਨਾਂ ਨੇ ਕਿੰਨੇ ਸਮੇਂ ਤੋਂ ਅੱਗ ਨਹੀਂ ਲਾਈ ਤੇ ਦੂਜਿਆਂ ਨੂੰ ਵੀ ਸੇਧ ਦੇ ਰਹੇ ਨੇ ਕਿ ਦੂਜਿਆਂ ਨੂੰ ਵੀ ਪਿੰਡਾਂ ਜਾ ਕੇ ਜਿਹੜਾ ਜਾਗਰੂਕ ਕਰ ਰਹੇ ਨੇ ਕਿ ਜੇਕਰ ਪਰਾਲੀ ਨੂੰ ਉਹ ਅੱਗ ਲਾਉਂਦੇ ਨੇ ਤਾਂ ਉਸਦੇ ਕੀ ਨੁਕਸਾਨ ਨੇ ਵਾਤਾਵਰਨ 'ਚ ਤੇ ਨਾਲ ਦੀ ਨਾਲ ਆਮ ਜਿਹੜੇ ਕੀੜੇ ਮਕੌੜੇ ਹੁੰਦੇ ਨੇ ਜਿਹੜੇ ਜ਼ਰੂਰੀ ਹੁੰਦੇ ਨੇ ਫਸਲਾਂ ਲਈ, ਉਹ ਕਿਵੇਂ ਮਰ ਜਾਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਸਰ, ਬਹੁਤ ਲੰਬੇ ਸਮੇਂ ਤੋਂ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾਈ, ਬਹੁਤ ਵੱਡਾ ਮੁੱਦਾ ਪੰਜਾਬ 'ਚ ਇਹ ਨਸ਼ਾ ਦੇ ਨਾਲ ਨਾਲ ਹੈ ਕਿ ਪਰਾਲੀ ਜਿਹੜੀ ਹੈ ਉਹ ਸਾੜਦੇ ਨੇ ਕਿਸਾਨ ਤੇ ਧੂੰਆਂ ਜਿਹੜਾ ਉਹ ਜਦੋਂ ਵਾਤਾਵਰਨ ਨਾਲ ਮਿਲਦਾ ਤਾਂ ਵਾਤਾਵਰਨ ਦੂਸ਼ਿਤ ਹੁੰਦਾ।
ਸਾਨੂੰ ਜੀ ਵੀਹ ਪੱਚੀ ਸਾਲ ਹੋ ਗਏ ਅਸੀਂ ਕਦੇ ਅੱਗ ਨਹੀਂ ਲਾਈ। ਪਹਿਲਾਂ ਸਾਡਾ ਬਜ਼ੁਰਗ ਸੀ, ਉਹ ਸੀ ਸਿਹਤ ਤੇ ਅਸੀਂ ਤੁਰੇ ਹੁੰਦੇ ਆ। ਤੇ ਅਸੀਂ ਇਹਦੇ ਵਿੱਚ ਇੱਕ ਤਾਂ ਜੀ ਸਾਡੀ ਇੱਕ ਬਚਤ ਹੁੰਦੀ ਆ, ਖਾਦ ਬਹੁਤ ਘੱਟ ਪਾਉਣੀ ਪੈਂਦੀ ਆ ਜਿਹੜੇ ਵਾਹਣ 'ਚ ਪਾਉਂਦੇ ਆ। ਬਾਕੀ ਇਹ ਪ੍ਰਦੂਸ਼ਣ ਜਿਹੜਾ ਹੁੰਦਾ ਉਹ ਨਹੀਂ ਹੁੰਦਾ। ਤੇ ਅਸੀਂ ਸਾਡੀ ਜਿੰਨੀ ਪੈਲੀ ਆ ਸਾਰੀ ਬਾਊਂਡਰੀ ਤੇ ਸਾਡੇ ਦਰਖਤ ਲਾਏ ਆ, ਚਾਰ ਪੰਜ ਹਜ਼ਾਰ ਬੂਟਾ ਸਾਡੇ ਬਾਊਂਡਰੀ 'ਤੇ ਲਾਇਆ। ਬਾਕੀ ਹੁਣ ਸਾਡਾ ਇਹ ਵੀ ਹੈਗਾ ਮੁੱਦਾ ਇੱਕ ਪਿੰਡ ਦੇ ਵਾਸਤੇ, ਜਿੰਨੀ ਜਗ੍ਹਾ ਖਾਲੀ ਜਗ੍ਹਾ ਪਈ ਆ, ਗੜੇ ਪਏ ਆ, ਕੋਈ ਪਏ, ਉੱਥੇ ਦਰਖਤ ਲਾਵਾਂਗੇ। ਦਰਖਤ ਲਾ ਕੇ ਉੱਥੇ ਪਾਰਕਾਂ ਵੀ ਬਣਾਉਣੀਆਂ ਦੋ ਚਾਰ ਅਸੀਂ, ਜਿਹੜੇ ਰਹਿੰਦੀਆਂ ਸ਼ਹਿਰ ਘਰ, ਉੱਥੇ ਬੱਚੇ ਖੇਡਣ ਖੂਡਣ, ਕੋਈ ਮੋਬਾਈਲਾਂ ਤੋਂ ਇਹਨਾਂ ਦਾ ਖਹਿੜਾ ਛੁੱਟ ਜੇ।
ਨਵੇਂ ਜਿਹੜੀ ਪੰਚਾਇਤ ਚੁਣੀ ਗਈ ਆ, ਸਰਪੰਚ ਸਾਹਿਬ ਨੇ ਜਾਂ ਪੰਚਾਇਤ ਮੈਂਬਰ ਨੇ, ਉਹਨਾਂ ਨੂੰ ਕਿਵੇਂ ਜਾ ਕੇ ਤੁਸੀਂ ਕਹੋਗੇ ਕਿ ਲੋਕਾਂ ਨੂੰ ਦੱਸਣ, ਉਹ ਜਾ ਕੇ ਲੋਕਾਂ ਨੂੰ ਜਾਗਰੂਕ ਕਰਨ ਕਿ ਜਿਹੜੀ ਪਰਾਲੀ ਨੂੰ ਉਹਨੂੰ ਅੱਗ ਨਾ ਲਾਈ ਜਾਵੇ?
ਉਹ ਜੀ ਸਾਡੀ ਇੱਕ ਟੀਮ ਹੀ ਬਣਾਈ ਬਣਾ ਲਈ ਇਸ ਵਾਰੀ, ਅਸੀਂ ਤੁਸੀਂ ਸਾਡੇ ਪਿੰਡ ਦੇ ਵਿੱਚੋਂ ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਪੱਚੀ ਪਰਸੈਂਟ ਮੈਂ ਲੋਕ ਹਟਾ ਲਏ ਜਿਹੜੇ ਕਿ ਅੱਗ ਨਹੀਂ ਲਾਉਂਦੇ ਹੁਣ। ਉਹਨਾਂ ਨੇ ਜਦ ਮੇਰੇ ਲਈ ਵੇਖਿਆ ਵੀ ਇਹਨੇ ਖਾਦ ਘੱਟ ਪਾਉਂਦਾ, ਫਸਲ ਵਧੀਆ ਹੁੰਦੀ ਆ, ਉਹ ਵੀ ਇੱਧਰ ਮੁੜ ਕੇ ਹੁਣ ਜਿਹੜੇ ਰਹਿੰਦੇ ਥੋੜ੍ਹੇ ਬਹੁਤੇ ਉਹ ਵੀ ਐਤਕੀ ਕੰਟਰੋਲ ਹੀ ਕਰਾਂਗੇ। ਹਾਂ, ਮੈਨੂੰ ਜੀ ਦੋ ਤਿੰਨ ਵਾਰ ਸਨਮਾਨਿਤ ਡੀ ਸਾਹਿਬ ਨੇ ਵੀ ਕੀਤਾ ਤੇ ਡਾਕਟਰ ਬਲਜਿੰਦਰ ਸਿੰਘ ਸੀ ਬਰਾੜ, ਇਹਨੇ ਵੀ ਕੀਤਾ, ਸਨਮਾਨਿਤ ਕੀਤਾ। ਤੇ ਅਸੀਂ ਵੀਹ ਪੱਚੀ ਸਾਲ ਤੋਂ ਅੱਗ ਨਹੀਂ ਲਾਉਂਦੇ। ਤੇ ਜਿਹੜਾ ਆਪਣੀ ਧਰਤੀ ਵਿੱਚ ਗਡੋਆ ਉਹ ਖਤਮ ਹੋਈ ਜਾਂਦਾ। ਜੇ ਉਹ ਗਡੋਆ ਵਗਣ ਲੱਗ ਗਿਆ, ਆਪਣੀ ਫਸਲ ਤੇ ਆਪੇ ਰੇਹ ਦੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਮਿੱਤਰ ਕੀੜੇ। ਹਾਂਜੀ।
ਕਿੰਨੀਆਂ ਉਮੀਦਾਂ ਨੇ ਨਵੀਂ ਪੰਚਾਇਤ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਜੀ ਨਿਊਜ਼ ਜਿਹੜੀ ਟੀਮ ਹੈ, ਉਹਨਾਂ ਦਾ ਪਿੰਡ ਆਉਣ ਤੇ ਸਵਾਗਤ ਕਰਦਾ, ਜੀ ਆਇਆਂ ਆਖਦਾ। ਪਿੰਡ ਦੀ ਜਿਹੜੀ ਨਵੀਂ ਚੁਣੀ ਗਈ ਪੰਚਾਇਤ ਆ, ਸਾਨੂੰ ਉਸ ਤੋਂ ਬਹੁਤ ਉਮੀਦਾਂ ਹਨ। ਪਿਛਲੀ ਪੰਚਾਇਤ ਜੋ ਹਰਦੇਵ ਸਿੰਘ ਜੌਹਲ ਦੀ ਅਗਵਾਈ ਵਿੱਚ ਸੀਗੀ, ਉਸ ਨੇ ਵਿਕਾਸ ਦੀਆਂ ਬਹੁਤ ਵਧੀਆ ਵਿਕਾਸ ਕਰਕੇ ਇੱਕ ਲੀਕ ਖਿੱਚੀ। ਇਹਨਾਂ ਤੋਂ ਅਸੀਂ ਉਸ ਲੀਕ ਨੂੰ ਲੰਮਾ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਕਮੇਟੀਆਂ ਬਣਾ ਕੇ ਇਹਨਾਂ ਦਾ ਸਹਿਯੋਗ ਕਰਕੇ ਤੇ ਪਿੰਡ ਦਾ ਵਿਕਾਸ ਕਰਾਂਗੇ। ਇੱਕ ਜਿਹੜਾ ਛੇਵਾਂ ਦਰਿਆ ਵਗਦਾ ਵਗ ਰਿਹਾ ਨਸ਼ੇ ਦਾ, ਉਹਦੇ ਵਾਸਤੇ ਵੀ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਉਪਰਾਲਾ ਕਰਾਂਗੇ। ਜਿਹੜੇ ਇਸ ਜਿਹੜੇ ਐਡਿਕਟ ਹੈਗੇ ਆ ਬੱਚੇ, ਉਹਨਾਂ ਵਾਸਤੇ ਵੀ ਕੋਈ ਨਾ ਕੁਛ ਕਰਕੇ ਅਸੀਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਵਾ ਕੇ ਤੇ ਉਹਨਾਂ ਨੂੰ ਅਸਲੀ ਜ਼ਿੰਦਗੀ 'ਚ ਲਿਆਵਾਂਗੇ, ਜਿਹੜੇ ਉਹਨਾਂ ਦੇ ਆਪਦੇ ਮਾਂ ਪਿਓ ਦੀ ਸੇਵਾ ਕਰ ਸਕਣ ਤੇ ਪਿੰਡ ਦੇ ਵਧੀਆ ਨਾਗਰਿਕ ਬਣ ਸਕਣ।
ਆਪਣਾ ਨੌਜਵਾਨ ਪੰਚਾਇਤ ਮੈਂਬਰ ਚੁਣੇ ਗਏ ਨੇਗੇ, ਇਹਨਾਂ ਨੂੰ ਇਹਨਾਂ ਨੇ ਤੁਹਾਡੇ ਤੋਂ ਸਿੱਖਣਾ ਤੇ ਕਿਸ ਤਰ੍ਹਾਂ ਇਹਨਾਂ ਨੂੰ ਸੇਧ ਦਿਓਗੇ ਕਿ ਤਾਂ ਕਿ ਇਹ ਆਉਣ ਵਾਲੇ ਜਿਹੜਾ ਹੋਰ ਜਿਹੜਾ ਸਮਾਂ ਜਦੋਂ ਅਗਲੀ ਵਾਰ ਪੰਚਾਇਤੀ ਚੋਣ ਆਉਣਗੇ ਤਾਂ ਵੀ ਇਹਨੂੰ ਸਰਬਸੰਮਤੀ ਨਾਲ ਚੁਣਿਆ ਜਾਵੇ, ਕਿਸ ਤਰ੍ਹਾਂ ਜਿਹੜੀ ਹੈ, ਕਿਉਂਕਿ ਤੁਸੀਂ ਬਹੁਤ ਲੰਬੇ ਸਮੇਂ ਪੰਚਾਇਤ ਮੈਂਬਰ ਰਹੇ ਹੋ, ਹੁਣ ਤੁਹਾਡੇ ਵਾਈਫ ਜਿਹੜੇ ਉਹ ਬਣੇ ਆ, ਸਰਪੰਚ ਬਣੇ ਆ, ਕਿਸ ਤਰ੍ਹਾਂ ਇਹਨਾਂ ਨੂੰ ਜਿਹੜੇ ਨੌਜਵਾਨ ਚੁਣੇ ਗਏ ਨੇ ਉਸ ਨੂੰ ਸੇਧ ਦਿਓਗੇ?
ਮੈਂ ਤਾਂ ਛੋਟੇ ਵੀਰ ਨੂੰ ਇਹੀ ਕਹਿਣਾ ਚਾਹੂੰਗਾ, ਕੋਈ ਗੱਲ ਕਰਨੀ ਪਿਆਰ ਨਾਲ ਕਰੋ ਕਿਸੇ ਨਾਲ, ਪਿਆਰ ਨਾਲ ਕਿਸੇ ਦਾ ਦਿਲ ਜਿੱਤ ਸਕਦੇ ਹਾਂ, ਲੜ ਕੇ ਝਗੜ ਕੇ ਕਿਸੇ ਨੂੰ ਨਹੀਂ ਮਨਾ ਸਕਦੇ। ਮੈਂ ਤਾਂ ਇਹੀ ਬੇਨਤੀ ਕਰੂੰਗਾ।
ਪਿੰਡ ਵਾਸੀਆਂ ਨੂੰ ਬਹੁਤ ਆਸਾਂ ਨੇ, ਉਹ ਕਹਿੰਦੇ ਜਿਹੜੀ ਲੀਕ ਖਿੱਚੀ ਪੁਰਾਣੇ ਸਰਪੰਚ ਨੇ ਉਹ ਲੰਬੀ ਲੈ ਕੇ ਜਾਵੇ।
ਪਿੰਡ ਆਸਾਂ ਦੇ ਪਹਿਲਾਂ ਵਾਲੇ ਸਰਪੰਚ ਸਾਹਿਬ ਨੇ ਬਹੁਤ ਕੰਮ ਕੀਤੇ, ਰੋਡ ਬਣਾਏ ਆ, ਗਲੀਆਂ ਨਾਲੀਆਂ ਬਣਾਈਆਂ, ਲੜਾਈ ਝਗੜੇ ਥਾਣੇ ਨਹੀਂ ਜਾਣ ਦਿੱਤੇ ਪਹਿਲਾਂ ਵਾਲੇ ਸਰਪੰਚ ਸਾਹਿਬ ਸਰਦਾਰ ਦੇਵ ਸਿੰਘ ਜੌਹਲ ਨੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਸਹਿਯੋਗ ਲੈ ਕੇ ਉਦੋਂ ਗਾਂਹ ਵੱਧ ਕੰਮ ਕਰੀਏ।
ਹੂੰ ਸੋ ਇੱਕ ਇਹ ਵੀ ਬਹੁਤ ਵਧੀਆ ਗੱਲ ਹੈ, ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੇ ਪੁਰਾਣੇ ਸਰਪੰਚ ਹੁੰਦੇ ਨੇ ਤਾਂ ਜਦੋਂ ਨਵਾਂ ਸਰਪੰਚ ਕੋਈ ਬਣਦਾ ਤਾਂ ਉਸ ਦੀ ਨਿੰਦਿਆ ਜਿਹੜੀ ਕੀਤੀ ਜਾਂਦੀ ਕਿ ਇਹ ਕੰਮ ਨਹੀਂ ਕਰਵਾਏ। ਇੱਕ ਬਹੁਤ ਵੱਡੀ ਗੱਲ ਹੈ ਕਿ ਨਵੇਂ ਚੁਣੇ ਗਏ ਜਿਹੜੇ ਪੰਚਾਇਤ ਮੈਂਬਰ ਨੇ ਜਾਂ ਸਰਪੰਚ ਸਾਹਿਬ ਨੇ, ਉਹਨਾਂ ਵੱਲੋਂ ਪਿਛਲੇ ਜਿਹੜੇ ਸਰਪੰਚ ਸਾਹਿਬ ਦਾ ਕਾਰਜਕਾਲ ਹੈ ਜਾਂ ਪਿਛਲੇ ਜਿਹੜੇ ਸਰਪੰਚ ਸਾਹਿਬ ਨੇ ਕੰਮਕਾਜ ਕੀਤੇ ਨੇ ਉਸ ਦੀ ਵੀ ਸ਼ਲਾਘਾ ਜਿਹੜੀ ਕੀਤੀ ਜਾ ਰਹੀ ਹੈ। ਤੇ ਉਸੇ ਤੇ ਚੱਲਦਿਆਂ ਉਹ ਜਿਹੜੀ ਲੀਕ ਜਿਹੜੀ ਉਹਨਾਂ ਨੇ ਖਿੱਚੀ ਸੀ ਉਸ ਨੂੰ ਵੱਡਾ ਕਰਨ ਦਾ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਜਾਊਗਾ। ਨਾਲ ਦੀ ਨਾਲ ਪਿੰਡ ਵਾਸੀਆਂ ਨੂੰ ਵੀ ਇੱਕ ਆਸ ਹੈ ਇਹਨਾਂ ਤੋਂ ਕਿ ਜਿਸ ਤਰ੍ਹਾਂ ਵਿਕਾਸ ਹੋਇਆ ਇਸ ਪਿੰਡ ਦਾ, ਹੋਰ ਵੀ ਵੱਡਾ ਵੱਡੀ ਵੱਡੇ ਤਰੀਕੇ ਨਾਲ ਜਿਹੜਾ ਇਸ ਪਿੰਡ ਦਾ ਵਿਕਾਸ ਹੋਵੇ। ਨਾਲ ਦੀ ਨਾਲ ਪਰਾਲੀ ਦਾ ਮੁੱਦਾ, ਨਸ਼ਿਆਂ ਦਾ ਮੁੱਦਾ ਤੇ ਆਮ ਜਿਹੜੇ ਵਿਕਾਸ ਕਾਰਜ ਨੇ ਉਹ ਇਸ ਪਿੰਡ ਵਿੱਚ ਵੱਧ ਤੋਂ ਵੱਧ ਕਰਵਾਏ ਜਾਣ। Moga ਤੋਂ ਨਵਦੀਪ ਸਿੰਘ, ਜ਼ੀ ਮੀਡੀਆ।